ਕਿਸਾਨਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਜਿੱਥੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਪੱਕਾ ਮੋਰਚਾ ਲਗਾਇਆ ਗਿਆ, ਉੱਥੇ ਹੀ ਕਿਸਾਨਾਂ ਦੇ ਵੱਲੋਂ ਜੋ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਨਿਕਲੀ, ਉਸ ਤੋਂ ਬਾਅਦ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਤਾਂ ਚਾਲੇ ਪਾਉਣ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਰੋਕ ਲਿਆ ਗਿਆ, ਜਿਹਦੇ ਚੱਲਦੇ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਚੰਡੀਗੜ੍ਹ ਬਠਿੰਡਾ ਹਾਈਵੇ ਤੇ ਕਿਸਾਨਾਂ ਦਾ ਧਰਨਾ ਅੱਜ ਵੀ ਜਾਰੀ ਹੈ। ਕਿਸਾਨਾਂ ਦਾ ਕਹਿਣਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਦੇਖੋ, ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਅੱਜ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਹੋਇਆ। ਸੰਯੁਕਤ ਮੋਰਚੇ ਨੇ ਕੱਲ੍ਹ ਦੀ ਮੀਟਿੰਗ ਸੱਦੀ ਤੀ, ਪਰ ਹੁਣ ਉਹ ਐਮਰਜੈਂਸੀ ਮੀਟਿੰਗ ਅੱਜ ਤਿੰਨ ਵਜੇ ਸੱਦ ਲਈ। ਉਹ ਤਿੰਨ ਵਜੇ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੋਊਗਾ, ਉਹ ਫੈਸਲਾ ਅਸੀਂ ਇਨ ਬਿਨ ਲਾਗੂ ਕਰਾਂਗੇ। ਅਜੇ ਸਾਡੇ ਆਗੂ ਕਿਸਾਨ ਗੁਰਦਾਸਪੁਰ 'ਚ ਵੀ ਅਰੈਸਟ ਨੇ, ਅੰਮ੍ਰਿਤਸਰ 'ਚ ਵੀ ਅਰੈਸਟ ਨੇ। ਸਾਡਾ ਮਾਨਸਾ ਤੋਂ ਪੰਜਾਬ ਕਿਸਾਨ ਯੂਨੀਅਨ ਦਾ ਪ੍ਰਧਾਨ ਰੁਲਦੂ ਸਿੰਘ ਮਾਨਸਾ ਰੋਪੜ ਜੇਲ੍ਹ ਦੇ ਵਿੱਚ ਹੈ। ਅਜੇ ਠੀਕ ਆ, ਠੀਕ ਲੋਕਲ ਜਿਹੜੇ ਸੰਗਰੂਰ ਵਾਲੇ ਕਿਸਾਨ ਨੇ ਇਹ ਛੱਡਤੇ, ਹੋਰ ਨੇੜੇ ਤੇੜੇ ਵਾਲੇ ਛੱਡਤੇ, ਪਰ ਅਜੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੇ। ਜਿੰਨਾ ਚਿਰ ਉਹ ਕਿਸਾਨ ਰਿਹਾ ਨਹੀਂ ਹੁੰਦੇ, ਓਨਾ ਚਿਰ ਇਹ ਸਾਡਾ ਪ੍ਰੋਟੈਸਟ ਹੈ ਜਾਰੀ ਰਹੂਗਾ। ਜਿਹੜਾ ਪੁਲਿਸ ਦਾ ਵਤੀਰਾ ਤੀ, ਪੁਲਿਸ ਦਾ ਵਤੀਰਾ ਬਹੁਤਾ ਮਾੜਾ ਤੀ। ਅੱਜ ਤੱਕ ਮੈਂ ਤਾਂ ਜ਼ਿੰਦਗੀ ਦੇ ਵਿੱਚ ਮੇਰਾ ਖਿਆਲ ਹੈ ਅਣਗਿਣਤ ਵਾਰੀ ਜੇਲ੍ਹ ਗਿਆ ਹੋਊਂਗਾ, ਅਣਗਿਣਤ ਵਾਰੀ ਮੇਰੀ ਅਰੈਸਟ ਹੋਈ ਹੈ, ਪਰ ਜਿਹੋ ਜਿਹਾ ਵਤੀਰਾ ਹੁਣ ਤੀ ਨਾ, ਮੇਰਾ ਖਿਆਲ ਹੈ ਮੈਂ ਜ਼ਿੰਦਗੀ 'ਚ ਨਹੀਂ ਕਦੇ ਦੇਖਿਆ। ਮੇਰਾ ਖਿਆਲ ਹੈ ਵੀਹ ਤੀਹ ਵਾਰੀ ਮੈਂ ਜੇਲ੍ਹ ਗਿਆ ਹੋਊਂਗਾ, ਵੀਹ ਤੇ ਵੀਹ ਤੀਹ ਵਾਰੀ ਮੈਨੂੰ ਅਰੈਸਟ ਕਰਿਆ। ਦੇਖੋ, ਸਾਰੇ ਪਿੰਡ ਨੂੰ, ਸਾਰੇ ਮਕਾਨ ਨੂੰ ਪੰਜ ਗੱਡੀਆਂ ਫੋਰਸ ਦੀਆਂ ਜਾ ਕੇ ਸਾਰੇ ਮਕਾਨ ਨੂੰ ਆਲੇ ਦੁਆਲੋਂ ਘੇਰਾ ਪਾ ਲੈਣਾ, ਜਿਵੇਂ ਕੋਈ ਅੱਤਵਾਦੀ ਨੂੰ ਫੜਨਾ ਹੁੰਦਾ, ਇਹੋ ਜਿਹਾ ਮੈਂ ਨਹੀਂ ਦੇਖਿਆ। ਕੰਧਾਂ ਟੱਪ ਟੱਪ ਕੇ ਫੋਰਸ ਅੰਦਰ ਐਂਟਰ ਹੋਈ ਹੈ। ਬਹੁਤਾ ਮਾੜਾ ਤੀ, ਨਿੰਦਣਯੋਗ ਹੈ।
ਸਾਥੀਆਂ ਨੂੰ ਵੀ ਹਿਰਾਸਤ 'ਚ ਲਿਆ ਸੀ ਤੁਹਾਡੇ ਤੇ ਤੁਹਾਨੂੰ ਇਕੱਲੇ ਨੂੰ?
ਨਹੀਂ, ਮੈਂ ਭੱਟੀਵਾਲ ਤੋਂ ਮੈਂ ਇਕੱਲਾ ਸੀ। ਅਸੀਂ ਸੰਗਰੂਰ ਜੇਲ੍ਹ ਦੇ ਜੇਲ੍ਹ ਦੇ ਵਿੱਚ ਚੁਰੰਜਾ ਬੰਦੇ ਸੀ, ਕੁਛ ਬਰਨਾਲੇ ਤੋਂ ਤੇ ਅਠੱਤੀ ਕੁ ਬੰਦੇ ਅਸੀਂ ਸੰਗਰੂਰ ਨਾਲ ਸੰਬੰਧਿਤ।
ਸਾਡੀਆਂ ਅਠਾਰਾਂ ਮੰਗਾਂ ਸੀ, ਪੰਜਾਬ ਨਾਲ ਸੰਬੰਧਿਤ ਸੀਗੀਆਂ, ਕੁਝ ਕੇਂਦਰ ਨਾਲ ਸੰਬੰਧਿਤ ਸੀਗੀਆਂ, ਉਹਨਾਂ ਸੰਬੰਧੀ ਸ਼ੁਰੂ ਕੀਤਾ ਸੀ ਤੇ ਪੁਲਿਸ ਵੱਲੋਂ ਦੋ ਦਿਨ ਛਾਪੇਮਾਰੀ ਕਰਕੇ ਸੈਂਕੜੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮੋਰਚਾ ਫੇਲ ਕਰਨ ਲਈ ਪੰਜਾਬ 'ਚ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ। ਇੱਥੇ ਵੀ ਭਾਰੀ ਨਾਕੇਬੰਦੀ ਕਰਕੇ ਸਾਨੂੰ ਰੋਕਿਆ ਗਿਆ ਸੀ ਤੇ ਕੱਲ੍ਹ ਐਲਾਨ ਕੀਤਾ ਸਰਕਾਰ ਨੇ ਕਿ ਸਾਰੇ ਆਗੂ ਰਿਹਾ ਕਰ ਦਿੱਤੇ ਜਾਣਗੇ ਅੱਜ ਬਾਰਾਂ ਵਜੇ ਤੱਕ। ਤਾਂ ਸੰਯੁਕਤ ਮੋਰਚੇ ਦਾ ਐਲਾਨ ਹੈ ਕਿ ਜਦੋਂ ਤੱਕ ਸਾਰੇ ਆਗੂ ਰਿਹਾ ਨਹੀਂ ਹੋ ਜਾਂਦੇ, ਉਦੋਂ ਤੱਕ ਕੋਈ ਜਿਹੜੇ ਤੇ ਫੈਸਲਾ ਨਹੀਂ ਲਿਆ ਜਾਊਗਾ। ਜਦੋਂ ਆਗੂ ਰਿਹਾ ਹੋ ਗਏ, ਬਾਰਾਂ ਵਜੇ ਤੋਂ ਬਾਅਦ ਕੋਈ ਅਗਲਾ ਫੈਸਲਾ ਆਉਣਾ ਹੈ ਔਰ ਉਦੋਂ ਤੱਕ ਅਸੀਂ ਇੱਥੇ ਡਟੇ ਹੋਏ ਹਾਂ। ਅੱਗੇ ਜੋ ਵੀ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ, ਅਸੀਂ ਉਸ ਮੁਤਾਬਕ ਚੱਲਾਂਗੇ ਜੀ।
ਖੈਰ, ਦੇਖਣਾ ਹੋਵੇਗਾ ਕਿ ਆਖਰ ਕਿਸਾਨਾਂ ਦੀਆਂ ਮੰਗਾਂ ਨੂੰ ਕਦੋਂ ਬੂਰ ਪੈਂਦਾ ਹੈ, ਕਿਉਂਕਿ ਕਿਸਾਨ ਕੇਂਦਰ ਦੀ ਸਰਕਾਰ ਦੇ ਨਾਲ ਆਰ-ਪਾਰ ਦੀ ਲੜਾਈ ਪਿਛਲੇ ਸਾਲ ਤੋਂ ਲੜ ਰਹੇ ਨੇ। ਪਹਿਲਾਂ ਵੀ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਹੋਇਆ ਤਾਂ ਹੁਣ ਮੁੜ ਤੋਂ ਉਹ ਜਿਹੜੇ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ।